ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ, ਰਾਤ ਆਪਾਂ ਪਹੁੰਚ ਗਏ ਸੀ ਸ਼੍ਰੀ ਹਜੂਰ ਸਾਹਿਬ। ਆ ਖੜੀ ਆਪਣੀ bolero ਤੇ ਇੱਧਰ ਲੈ ਲਿਆ ਸੀ ਆਪਾਂ ਕਮਰਾ ਧੰਨ ਧੰਨ ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ ਦੇ ਵਿੱਚ। ਹੁਣ ਚੱਲਦੇ ਹਾਂ ਆਪਾਂ ਮੱਥਾ ਟੇਕਣ। ਇੱਧਰ ਪਾਲਕੀ ਸਾਹਿਬ ਖੜੀ ਆ।
ਇੱਥੇ ਇੱਕ ਜੋੜਾ ਘਰ ਨਹੀਂ ਹੁੰਦਾ ਸੀ ਬਾਹਰ ਚ?
ਇੱਥੇ ਤਾਂ ਨਹੀਂ ਜੋੜਾ ਘਰ।
ਇਹ ਬਾਬਾ ਬੁੱਢਾ ਸਾਹਿਬ ਜੀ।
ਬਾਬਾ ਜੀ ਵੀ ਆ ਗਏ ਬਾਹਰ, ਬਾਬਾ ਬਲਵਿੰਦਰ ਸਿੰਘ ਜੀ। ਇੱਧਰ ਹੈ ਜੀ ਗੁਰਦੁਆਰਾ ਲੰਗਰ ਸਾਹਿਬ, ਇਹ ਨੀਚੇ ਲੰਗਰ ਆ, ਇਧਰਲੇ ਪਾਸੇ ਥੱਲੇ ਲੰਗਰ ਚੱਲ ਰਿਹਾ, ਇਧਰ ਗੁਰੂ ਘਰ ਬਣਿਆ ਹੋਇਆ। ਇਹ ਜੀ ਗੁਰਦੁਆਰਾ ਲੰਗਰ ਸਾਹਿਬ ਦਾ ਲੰਗਰ ਮੇਨ ਆ ਜਿਹੜਾ, ਜਿੱਥੇ ਹਜ਼ਾਰਾਂ ਸੰਗਤ, ਲੱਖਾਂ ਸੰਗਤ ਪ੍ਰਸ਼ਾਦਾ ਛਕਦੀ। ਇੱਧਰ ਜੋੜਾ ਘਰ ਬਣਿਆ ਹੋਇਆ ਆ, ਸਿੱਧਾ ਦਰਬਾਰ ਸਾਹਿਬ ਨੂੰ ਜਾਂਦੀ ਆ ਪੌੜੀਆਂ। ਅੱਜ ਆਪਾਂ ਦੇਖਣੇ ਆ ਲੋਕਲ ਗੁਰਦੁਆਰੇ ਤੇ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ। ਲੋਕਲ ਗੁਰਦੁਆਰੇ ਚੱਲਦੇ ਆ, ਦਰਸ਼ਨ ਕਰਦੇ ਆ ਤੇ ਫਿਰ ਕੱਲ ਨੂੰ ਜਾਵਾਂਗੇ ਨਾਨਕ ਝੀਰੇ। ਕੱਲ ਨੂੰ ਜਾਵਾਂਗੇ ਨਾਨਕ ਝੀਰੇ ਗੁਰਦੁਆਰਾ ਬਿਦਰ, ਗੁਰਦੁਆਰਾ ਨਾਨਕ ਝੀਰਾ ਸਾਹਿਬ, ਬਿਦਰ, ਕਰਨਾਟਕਾ। ਚਲੋ ਜੀ, ਚੱਲਦੇ ਆਂ ਲੋਕਲ ਗੁਰਦੁਆਰਾ ਸਾਹਿਬ ਦੇਖਣ ਆਪਾਂ। ਮਾਰੀਏ ਸੈਲਫ ਗੱਡੀ ਦੀ। ਚਲੋ ਜੀ, ਜੈਕਾਰਾ ਲਾ ਦਿਓ ਡੈਡੀ ਹੁਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਅੱਜ ਆਪਾਂ ਦੇਖ ਆਈਏ, ਕਰ ਆਈਏ ਦਰਸ਼ਨ ਲੋਕਲ ਗੁਰਦੁਆਰਾ।
ਲੱਭ ਲਾਂਗੇ, ਲੱਭ ਲਾਂਗੇ, ਬੇਫਿਕਰ ਹੋ ਜਾ।
ਦੋ ਹੁੰਦੀਆਂ ਇੱਧਰੋਂ। ਕਿਹੜਾ ਗੁਰਦੁਆਰਾ ਸੀ ਇੱਧਰ?
ਨਾਮ ਨਹੀਂ ਯਾਦ।
ਆ ਸਾਰਾ ਪਥਰੀਲਾ ਏਰੀਆ, ਸਾਰਾ ਪਥਰੀਲਾ ਏਰੀਆ। ਇੱਧਰ ਹੈਗਾ।
ਸ਼ਬਦ ਕਹਿੰਦੇ ਲੱਸੀ ਵਾਲਾ ਗੁਰਦੁਆਰਾ।
ਇਹਨਾਂ ਨੂੰ ਕੱਲ ਲੱਸੀ ਵਾਲਾ ਯਾਦ ਆ ਮਾਵਾਂ ਧੀਆਂ ਨੂੰ।
ਹਾਂ।
ਮਜ਼ਾ ਆ ਗਿਆ, ਮਜ਼ਾ ਆ ਗਿਆ, ਮਜ਼ਾ ਆ ਗਿਆ। ਮਜ਼ਾ ਆ ਗਿਆ।
ਸ਼ਬਦ ਇੱਧਰ ਵੇਖੋ।
ਮਜ਼ਾ ਆ
ਹਾਂਜੀ, ਆਪਾਂ ਆ ਗਏ ਆ ਗੁਰਦੁਆਰਾ ਰਤਨਗੜ੍ਹ ਸਾਹਿਬ। ਇਹ ਵਾਲਾ ਗੁਰੂ ਘਰ ਹੈ। ਲੋਕਲ ਗੁਰਦੁਆਰਿਆਂ 'ਚ ਇੱਕ ਗੁਰਦੁਆਰਾ ਜਿਹੜਾ ਗੁਰਦੁਆਰਾ ਰਤਨਗੜ੍ਹ ਸਾਹਿਬ। ਇਮਾਰਤ ਨਵੀਂ ਬਣ ਰਹੀ ਹੈ।
ਮਾਰੇ
ਗੁਰਦੁਆਰਾ ਰਤਨਗੜ੍ਹ ਸਾਹਿਬ ਜੋ ਸੇਵਾ ਦੇ ਅਧੀਨ ਆ, ਕਾਰ ਸੇਵਾ ਚੱਲ ਰਹੀ ਹੈ ਇੱਥੇ। ਉੱਪਰ ਸਾਰਾ ਬਹੁਤ ਤਗੜੀ ਇਮਾਰਤ ਬਣ ਰਹੀ ਗੁਰਦੁਆਰਾ ਸਾਹਿਬ ਦੀ। ਇਹ ਦਰਬਾਰ ਸਾਹਿਬ ਗੁਰਦੁਆਰਾ ਰਤਨਗੜ੍ਹ ਸਾਹਿਬ ਦਾ। ਇੱਧਰ ਨਵਾਂ ਦਰਬਾਰ ਬਣ ਰਿਹਾ। ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚਲੋ ਆਜੋ ਹੁਣ ਛਕੀਏ ਪ੍ਰਸ਼ਾਦਾ। ਗੁਰਸ਼ਬਦ ਆਜੋ ਛਕੀਏ ਪ੍ਰਸ਼ਾਦਾ। ਛਕਣ ਲੱਗਿਆ ਲੰਗਰ ਦੇ ਵਿੱਚ, ਇਹ ਸੰਗਤਾਂ ਬੈਠੀਆਂ ਆਪਣੀਆਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਨਾਨਕਸਰ ਸਾਹਿਬ। ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਆ ਇੱਧਰ ਸ਼ਬਦ।
ਆ ਮਛਲੀ ਆ, ਇਹ ਮਛਲੀ।
ਬਣਿਆ ਜੀ ਤਪ ਅਸਥਾਨ। ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ। ਸ਼ਬਦ ਗਈ ਚਾਹ ਲੈਣ, ਕਹਿੰਦੀ ਮੈਂ ਚਾਹ ਪੀਣੀ ਹੈ। ਆ ਜਾ। ਗੁਰਦੁਆਰਾ ਨਾਨਕਪੁਰੀ ਸਾਹਿਬ।
ਇਹਦੇ ਨਾਲ ਹੀ ਇੱਕ ਗੁਰਦੁਆਰਾ ਹੋਰ ਹੈ, ਗੁਰਦੁਆਰਾ ਚੰਦਨ ਸਾਹਿਬ।
ਕੁਝ ਹੁੰਦਾ ਹੀ ਨਹੀਂ।
ਹੌਲੀ ਹੌਲੀ ਡਿੱਗਣਾ ਪਈ, ਡਿੱਗਣਾ ਪਈ, ਡਿੱਗਣਾ ਪਈ।
ਬਾਬਾ ਇੱਥੇ ਬੈਠ। ਖਰਾਬ ਪਾਣੀ
ਬਹੁਤ ਜ਼ਿਆਦਾ ਦਰਖਤ ਆ। ਆਹ ਕਿੰਨੂ ਆ ਕਿ ਨਿੰਬੂ ਆ? ਜਾਮਣ, ਅੰਬ ਥੱਲੇ। ਬਹੁਤ ਹਰਿਆ ਭਰਿਆ ਏਰੀਆ। ਨਾਰੀਅਲ ਵੀ ਲੱਗੇ ਆ, ਨਾਰੀਅਲ, ਹਰੇ ਨਾਰੀਅਲ। ਗਾਈਆਂ ਸਾਹੀਵਾਲ ਸ਼ਬਦ, ਗਾਈਆਂ, ਗਾਈਆਂ ਉਧਰ ਦੇਖ, ਉਹ ਬੈਠੀਆਂ ਓਏ ਮੀਮੀਆਂ।
ਪਾਣੀ।
ਸੱਟਾ ਥੱਲੇ।
ਹਾਂ।
ਸੱਟ
ਗੁਰਦੁਆਰਾ ਨਾਨਕਪੁਰੀ ਸਾਹਿਬ। ਥੱਲੇ ਜਾਣਾ। ਨਸ਼ਾ ਛਡਾਣਾ।
ਨਹੀਂ ਲਿਖਿਆ ਜਾਂਦਾ ਤਾਂ ਗੁਰੂ ਨਾਨਕ ਸੁਖ ਦੇਵੀ।
ਕੀ ਲਿਖਿਆ? ਲੈ ਮੈਂ ਵੀ ਲਿਖਾਂ, ਲੈ ਮੈਨੂੰ ਵੀ ਲਿਖ ਲੈਣ ਦੇ। ਇਹ ਕਰਨੀ ਜੀ ਨਾਮ ਸਿਮਰਨ ਬਖਸ਼ਿਸ਼ ਕਰਨਾ। ਕੋਈ।
ਚਲੋ ਜੀ, ਆ ਜਾਓ, ਹੋ ਗਈ ਤੁਹਾਡੀ ਯਾਤਰਾ ਸਫਲ ਹੋ ਗਈ, ਆ ਜਾਓ। ਆ ਜਾ, ਰੱਸਾ ਚੂੰ ਚੂੰ ਕਰੀ ਜਾਂਦਾ। ਲਓ ਜੀ, ਬਾਰਿਸ਼ ਫੇਰ ਹੋਣ ਲੱਗ ਪਈ ਇੱਥੇ। ਬਾਰਿਸ਼ ਦਾ ਨਹੀਂ ਕੋਈ ਪਤਾ ਇੱਥੇ ਕਦੋਂ ਸ਼ੁਰੂ ਹੋ ਜੇ, ਮੌਸਮ ਬੜਾ ਇੱਥੇ ਬਣਿਆ ਰਹਿੰਦਾ ਬਾਰਿਸ਼ ਦਾ। ਇਹ ਹੈ ਜੀ ਗੋਦਾਵਰੀ ਨਦੀ, ਦੇਖੋ ਵਿਊ। ਪਾਣੀ ਵੀ ਸਾਫ਼ ਆ, ਵਧੀਆ। ਇੱਥੋਂ ਹੀ ਭਰ ਕੇ ਜਾਂਦੇ ਆ ਨਾ, ਜਿਹੜਾ ਤੜਕੇ ਇਸ਼ਨਾਨ ਕਰਾਉਂਦੇ ਸ਼ਸਤਰਾਂ ਦਾ।
ਸ਼ਾਇਦ ਦਰਬਾਰ ਦਾ ਵੀ।
ਦਰਬਾਰ ਦਾ ਵੀ। ਔਰ ਆ ਗੁਰੂ ਘਰ, ਗੁਰਦੁਆਰਾ ਸ਼ਿਕਾਰ ਘਾਟ
ਜੀ ਸਰ।
ਉੱਚਾ ਬਣਿਆ ਹੋਇਆ ਉਹ ਵੀ ਪਹਾੜੀ ਜਿਹੀ ਤੇ।
ਸ਼ਬਦ ਉੱਠ ਜਾ, ਪਰ ਸ਼ਬਦ ਕਰ ਸੌਂ ਗਈ ਹੈ।
ਸ਼ਬਦ ਨੇ ਸੌਣਾ ਹੀ ਆ
ਇੱਥੇ ਸੱਜੇ ਜਾਣ ਦੇ ਤਾਂ ਗੱਡੀਆਂ ਹੀ ਤਾਂ ਥੱਲੇ ਖੜੀਆਂ, ਪਤਾ ਨੀ ਤਾਂ ਜਾਂਦੀ ਹੈ ਕਿ ਨਹੀਂ ਗੱਡੀ।
ਤੀਜੇ ਗੇਟ 'ਚ। ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਇੱਥੇ ਖਰਗੋਸ਼ ਦਾ ਸ਼ਿਕਾਰ ਕੀਤਾ ਸੀ ਗੁਰੂ ਸਾਹਿਬ ਜੀ ਨੇ। ਚਲੋ ਜੀ ਚੱਲੀਏ, ਚਲੋ। ਵਾਹਿਗੁਰੂ ਵਾਹਿਗੁਰੂ ਜੀ। ਇੱਧਰ ਸਰੋਵਰ ਬਣਿਆ, ਇੱਧਰ ਗੁਰਦੁਆਰਾ ਸਾਹਿਬ। ਚਲੋ ਸ਼ਬਦ ਉਤਰ ਕੇ ਚਲੋ ਪੁੱਤ, ਆਪਾਂ ਪਹਿਲਾਂ ਮੱਥਾ ਟੇਕ ਗਏ ਦਰਬਾਰ ਸਾਹਿਬ। ਸਰੋਵਰ 'ਚ ਜਾਣਾ, ਚਲੋ।
30 ਰੁਪਈਏ ਲੱਗੇ।
ਆ ਜਾਓ, ਉਧਰ ਹੀ ਆ ਜਾਓ। ਬੜੀ ਖੁੱਲੀ ਡੁੱਲੀ ਜਗ੍ਹਾ। ਚਲੋ ਜੀ ਸ਼ਬਦ ਜੀ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ਿਕਾਰਘਾਟ ਸਾਹਿਬ। ਇੱਧਰਲੇ ਪਾਸੇ ਹੈਗਾ ਸਰੋਵਰ ਤੇ ਇੱਥੇ ਕਰਦੇ ਹਾਂ ਪੰਜ ਇਸ਼ਨਾਨ। ਕਰੋ ਦਰਸ਼ਨ ਤੁਸੀਂ ਵੀ, ਬਹੁਤ ਸੋਹਣਾ ਮੌਸਮ ਆ। ਕੀ ਹੋਇਆ? ਹੈ ਨਹੀਂ ਫਿਸ਼, ਹੈ ਨਹੀਂ ਵਿੱਚ। ਆ ਜਾ, ਆ ਜਾਓ, ਆ ਜਾਓ ਸ਼ਬਦ, ਆ ਜਾਓ। ਵਾਹਿਗੁਰੂ ਜੀ। ਸ਼ਬਦ ਇਸ਼ਨਾਨ ਕਰਨਾ। ਇੱਧਰ ਗੁਰੂ ਘਰ ਸਾਹਮਣੇ। ਕਿੱਥੇ ਆ? ਹੈ ਨਹੀਂ ਮਛਲੀਆਂ ਇਹਦੇ ਚ ਪੁੱਤ। ਨਹੀਂ ਨਹੀਂ, ਹੈ ਨਹੀਂ ਇਹਦੇ ਚ, ਹੈ ਨਹੀਂ।
ਆਪਾਂ ਵੀ ਰੰਗ ਕਰ ਦਈਏ।
ਕਰੋ ਦਰਸ਼ਨ। ਨਾਲ ਕਰਾੜਾਂ ਦੋਸਤੀ, ਕੂੜੈ ਕੂੜੀ ਪਾਏ, ਮਰਨ ਜਾਪੈ ਮੂਲਿਆ, ਆਵੈ ਕਿਤੈ ਥਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਪੂਰੀ ਇਤਿਹਾਸ ਦੱਸਣਗੇ।
ਵਾਹਿਗੁਰੂ ਜੀ। ਲੈ ਲਿਆ ਪ੍ਰਸ਼ਾਦ ਤੂੰ? ਪ੍ਰਸ਼ਾਦ ਲੈ ਲਿਆ? ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ। ਖਾਣਾ ਪਾਪੜ? ਆ ਜਾ ਉਰਾਂ। ਵੈਸੇ ਪਕੌੜੇ ਲੈ ਲਏ ਸੀ।
ਪਾਪੜ ਵੀ ਖਾਣਾ।
ਲਿਆਂਦੇ ਭੰਗ ਵਾਲੇ ਪਕੌੜੇ, ਭੰਗ ਵਾਲੇ ਪਾਪੜ। ਸ਼ਬਦ ਕਰਾ ਚੈੱਕ ਸੈਂਪਲ ਭਰਾ ਭੰਗ ਵਾਲੇ ਪਕੌੜੇ।
ਜ਼ੋਰ ਦੀ ਲਾਇਆ ਕਰ ਬਾਰੀ ਮੇਰੀ। ਮੰਮੀ, ਤੈਨੂੰ ਔਖਾ ਆਣਾ ਇੱਧਰ ਬੈਠਣਾ।
ਲਓ ਜੀ, ਪਕੌੜੇ ਪਕੂੜੇ ਛਕ ਕੇ, ਮੌਸਮ ਠੰਡਾ, ਪਕੌੜੇ ਗਰਮ। ਉਧਰ ਮਿਰਚ ਮੁਰਚ ਤੇਜ਼ ਹੀ ਖਾਂਦੇ ਆ। ਇਹ ਆ ਜੀ ਗੁਰਦੁਆਰਾ ਮਾਤਾ ਜੀਤ ਕੌਰ ਜੀ ਦਾ। ਇਹ ਵੀ ਚੱਲ ਰਹੀ ਹੈ ਸੇਵਾ ਇੱਥੇ ਵੀ। ਤਕਰੀਬਨ ਸਾਰੇ ਗੁਰਦੁਆਰਿਆਂ 'ਚ ਚੱਲ ਰਹੀਆਂ ਸੇਵਾਵਾਂ, ਕਿਉਂਕਿ ਵੱਡੇ ਗੁਰਦੁਆਰਾ ਸਾਹਿਬ ਬਣਾ ਰਹੇ ਆ, ਦਰਬਾਰ ਵੱਡੇ ਕਰ ਰਹੇ ਆ। ਚਲੋ ਕਰਦੇ ਹਾਂ ਦਰਸ਼ਨ। ਕਰੋ ਦਰਸ਼ਨ ਮਾਤਾ ਸਾਹਿਬ ਦੇਵਾਂ ਜੀ ਗੁਰਦੁਆਰਾ ਸਾਹਿਬ। ਇੱਥੇ ਲਾਓ ਜੋੜੇ, ਇੱਥੇ ਇੱਥੇ ਕਰਕੇ ਲਾਉਣੇ ਆ ਇੱਥੇ। ਚਲੋ ਸ਼ਬਦ ਛਕੀਏ ਚਾਹ। ਇਹ ਜੀ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਦਾ, ਨੀਲੇ ਨਿਸ਼ਾਨ ਸਾਹਿਬ ਦੋ। ਜਗ੍ਹਾ ਇੱਥੇ ਵੀ ਬਹੁਤ ਖੁੱਲੀ ਹੈ ਨਾ।
ਹਮ ਤਾਂ ਥੱਕ ਗਏ।
ਤਪ ਅਸਥਾਨ, ਸਤਯੁਗੀ ਤਪ ਅਸਥਾਨ ਮਾਤਾ ਸਾਹਿਬ ਦੇਵਾਂ ਜੀ। ਸੰਗਤ ਜੀ, ਕਰੋ ਦਰਸ਼ਨ, ਮਾਤਾ ਸਾਹਿਬ ਦੇਵਾ ਜੀ ਦਾ ਸਥਾਨ ਹੈ। ਫੌਜਾਂ। ਓ ਵਾਹਿਗੁਰੂ ਸੱਚਾ ਪਾਤਸ਼ਾਹ। ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ। ਖੁੱਲ੍ਹਾ ਦਰਬਾਰ ਬਣਿਆ ਹੋਇਆ। ਬਾਰਿਸ਼ ਫਿਰ ਸ਼ੁਰੂ ਹੋ ਗਈ ਇੱਥੇ। ਮਾੜੇ ਨਾਲ ਪਤਾ ਨਹੀਂ ਲੱਗਦਾ ਇੱਥੇ ਮੌਸਮ ਦਾ, ਕਦੋਂ ਬਾਰਿਸ਼ ਹੋ ਜਾਣੀ ਆ, ਕਦੋਂ ਧੁੱਪ ਨਿਕਲ ਆਉਂਦੀ ਆ। ਇੱਥੋਂ ਪਾਤਾ ਚਾਲਾ।
ਸਿੱਧਾ।
ਸ਼ਬਦ ਤੂੰ ਫੇਰ ਲੈ ਲਿਆ ਅੱਜ ਆਹ, ਕੱਲ ਵੀ ਤੇਰੇ ਕੋਲ ਸੀਗਾ।
ਇੱਕੋ ਹੀ ਕੰਮ, ਹੋਰ ਤਾਂ ਕੰਮ।
ABC ABC ਪੜ੍ਹਦੀ ਹੈ ਨਹੀਂ ਕਿ ਪੜ੍ਹਦੀ ਐ?
ਪਏ ਆ ਜੀ ਮਾਲ ਟਿਕਰੀ ਗਿਆ, ਹੀਰਾ ਘਾਟ ਪਿਆ।
ਦੋ ਗੁਰਦੁਆਰਾ ਸਾਹਿਬ ਰਹਿ ਗਏ ਆਪਣੇ, ਮਾਲ ਟੇਕੜੀ, ਹੀਰਾ ਘਾਟ,
ਸੰਗਤ ਸਾਹਿਬ।
A ਤੋਂ ਬਾਅਦ B ਔਰ C ਤੋਂ ਬਾਅਦ M T O
ਸੰਗਤ ਸੰਗਤਸਰ। ਕਿੱਧਰ ਨੂੰ ਜਾਣਾ ਪੀ ਹੋਏ?
ਆਏਂ ਚੱਲ।
3 ਵਜੇ
A for apple.
Gurdwara Hira Ghat Sahib, ਇਹ ਵੀ ਬਾਹਰ ਬਾਹਰ ਹੀ ਬਣਿਆ ਤਕਰੀਬਨ।
ਵਿਚਾਰੀ ਕਦੇ ਮੋਬਾਈਲ ਨਹੀਂ।
ਚਲੋ ਚਲੋ।
ਪਿਛਲੇ ਪਾਸੇ ਰਹਿ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਮਹਾਦਸ਼ਾ ਬਣਿਆ ਨੂੰ ਸੁੱਟ ਦਿੱਤਾ। ਇਸ ਲਈ ਇਹ ਪਵਿੱਤਰ ਅਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ ਨਾਂ ਤੇ ਪ੍ਰਚਲਿਤ ਹੋਇਆ ਹੈ ਜੀ। ਸਾਧ ਸੰਗਤ ਜੀ, ਜਿਨ੍ਹਾਂ ਸੰਗਤਾਂ ਨੇ ਗੁਰੂ ਘਰ ਵਾਸਤੇ ਸੇਵਾ ਭੇਟਾ ਦੇਣੀ ਹੋਵੇ।
ਇਹਦੀ ਬੈਕ ਸਾਈਡ ਹੈ ਜੀ ਗੋਦਾਵਰੀ ਨਦੀ, ਕਰਾਉਣੇ ਤੁਹਾਨੂੰ ਦਰਸ਼ਨ। ਇਹ ਹੈ ਜੀ ਗੋਦਾਵਰੀ ਨਦੀ, ਗੁਰਦੁਆਰਾ ਸਾਹਿਬ ਹੈ ਹੀਰਾ ਘਾਟ। ਇਹ ਹੈ ਜੀ ਇੱਥੋਂ ਦਾ ਇਤਿਹਾਸ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਹੋਰ ਪੈਸੇ ਦਿਓ।
ਕਬਰਸਤਾਨ ਸੰਤ ਬਾਬਾ ਵੀਰ ਸਿੰਘ। ਆ ਜਾ, ਲੈ ਲੈ, ਇੱਧਰ ਆ ਜਾ, ਆ ਜਾ ਸ਼ਬਦ। ਓਏ ਅੱਗੇ ਜਾਣਾ,
ਬਾਬੂ ਜੀ, ਪੈਸੇ ਦਿਓ।
ਆ ਲੈ।
ਤੇ ਉਹਦੇ ਕੋਲ ਆ ਨਹੀਂ।
ਹਾਂਜੀ, ਇੱਧਰ ਹੈ ਗੁਰਦੁਆਰਾ ਮਾਲ ਟੇਕੜੀ ਜੀ, ਇੱਥੋਂ ਦਾ ਇਤਿਹਾਸ। ਚਲੋ ਜੀ, ਗੁਰਦੁਆਰਾ ਮਾਲ ਟੇਕੜੀ ਸਾਹਿਬ ਜੀ।
ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਦੱਬਿਆ ਹੋਇਆ ਗੁਪਤ ਖਜ਼ਾਨਾ ਕੱਢ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ
ਗੁਰਦੁਆਰਾ ਸੰਗਤ ਸਾਹਿਬ।
ਲਓ ਬਾਬਾ ਜੀ, ਕੁਲਫੀ ਲਓ ਮਾਤਾ ਜੀ, ਕੁਲਫੀ, ਮਲਾਈ ਵਾਲਾ ਕੁਲਫੀ ਹੈ।
ਕਰੋ ਦਰਸ਼ਨ ਜੀ। ਆ ਗਿਆ ਯਾਦ?
ਨਹੀਂ, HPTS ਵੀ ਯਾਦ ਕੱਢੀ ਆਪਣੀ ਗਵਾਲੀਅਰ ਖੜੀ।
ਵਾਹਿਗੁਰੂ। ਕੋਈ ਚੱਕ ਨਾ ਲਵੇ ਤਾਂ ਹੀ ਨਹੀਂ ਤਾਂ ਰੱਖੀ ਜਾਂਦੀ ਆ। ਬਾਰਿਸ਼ ਇੱਥੇ ਵੀ ਸ਼ੁਰੂ ਹੋ ਗਈ ਆ।
ਲਓ ਜੀ, ਆਪਾਂ ਕਰ ਲਏ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਜਿਹੜੇ ਲੋਕਲ ਗੁਰਦੁਆਰੇ ਸੀ। ਹੁਣ ਆਪਾਂ ਚੱਲੇ ਆਂ ਨੰਦੇੜ ਗੁਰਦੁਆਰਾ ਲੰਗਰ ਸਾਹਿਬ ਤੇ ਅੱਜ ਸ਼ਾਮ ਨੂੰ ਉੱਥੇ ਆਪਾਂ ਚੱਲਾਂਗੇ ਤਖਤ ਸਾਹਿਬ ਤੇ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਆਓ ਜੀ। ਹੌਲੀ ਖਾ, ਹੌਲੀ। ਇਹ ਪੂਰਾ ਲਫਾਫਾ ਖਾਲੀ ਕਰਤਾ ਇਹਨੇ ਕੱਲੀ ਨੇ, ਭੁੱਖੀ ਨੇ।
ਤੁਸੀਂ ਵੀ ਖਾਧਾ।
ਮੈਂ ਤਾਂ ਕੋਈ ਨਹੀਂ ਖਾਧਾ। ਕੀ ਸਬੂਤ ਆ ਤੇਰੇ ਕੋਲ ਤੂੰ ਮੈਂ ਖਾਧਾ?
ਟੂਰ ਐਂਡ ਟਰੈਵਲ ਦੀਆਂ ਦੁਕਾਨਾਂ ਹੁੰਦੀਆਂ ਗੋਪੀਆਂ ਸਾਰੇ ਹੈ।
ਹੈਂ? ਰੋਟੀ ਵੀ ਖਾਇਆ ਕਰ, ਰੋਟੀ ਖਾਂਦੀ ਨਹੀਂ।
ਇੱਥੇ ਟੂਰ ਐਂਡ ਟਰੈਵਲ ਦੀਆਂ ਦੁਕਾਨਾਂ ਹੁੰਦੀਆਂ ਸਰ।
ਕਿਵੇਂ ਲੱਗੀ ਚਾਹ? ਵਧੀਆ। ਚਾਹ ਨਾਲ ਕੇਲਾ ਕਿ ਚਾਹ ਨਾਲ ਅੰਬ?
ਉਹਨੂੰ ਕਹਿ ਕੇ ਆਇਆ ਮੈਂ ਕਿਹਾ ਉਹਨੂੰ ਯਾਦ ਰੱਖਣਾ ਪੈ।
ਵਧੀਆ,
ਕਹਿੰਦਾ ਗਰਮੀ ਬਹੁਤ ਆ ਬਾਬਾ ਜੀ, ਅਸੀਂ ਨਹੀਂ ਮਾਰ ਪਾਉਂਦੇ।
ਸਹੀ ਗੱਲ ਆ।
ਓਏ, ਤੁਸੀਂ ਨਰਸਿੰਗ ਗਏ ਆ ਕਦੇ? ਸੁੱਚਮ ਸੁੱਚਮ।
ਚਲੋ ਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ।
ਚੱਕਰ ਆਉਣ ਲੱਗ ਗਏ ਨੇ।
ਸੋਨੂ ਸਿੱਧੂ ਵਾਲਾ।
ਚੱਕਰ।
ਚਲੋ ਜੀ, 716। ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ 6 ਵੱਜ ਗਏ,
6:30 ਹੋ ਗਿਆ ਹੋਣਾ ਹੁਣ ਤਾਂ।
6:30 ਦਾ ਟਾਈਮ ਹੋ ਗਿਆ, 6:30 ਦਾ ਟਾਈਮ ਹੋ ਗਿਆ।
7 ਵਜਣ ਵਾਲੇ 6:41।
ਤੇ ਹੁਣ ਅਸੀਂ ਚੱਲੇ ਆ ਤਖਤ ਸਾਹਿਬ ਤੇ ਮੱਥਾ ਟੇਕਣ। ਉਦੋਂ ਪਹਿਲਾਂ ਚਾਹ ਪੀਂਦੇ ਆ। ਇੱਧਰ ਲੱਗੀਆਂ ਦੁਕਾਨਾਂ, ਬਿੱਲਾ ਦੁੱਧ ਵਾਲਾ,
ਬਿੱਲਾ ਦੁੱਧ ਵਾਲਾ ਨਹੀਂ, ਹੁਣ ਬਨਾਨਾ ਸ਼ੇਕ ਵਾਲਾ ਆਇਆ ਪਿਆ।
ਬਿੱਲਾ ਬਨਾਨਾ ਸ਼ੇਕ ਵਾਲਾ ਨਹੀਂ, ਦੁੱਧ ਵਾਲਾ ਮਸ਼ਹੂਰ ਆ।
5 ਸਾਲ 9 ਸਾਲ।
ਚੱਲ ਜਾ, ਤੇਰੀ ਵੀਡੀਓ ਬਣਾਵਾਂ। ਚੱਲ ਉੱਥੇ ਹੋ ਕੇ ਉਹ ਸ਼ਬਦ ਪਿੱਛੇ ਹੋ। ਚੱਲ ਇੱਧਰ ਨੂੰ ਦੇਖ। ਤੂੰ ਬੰਦ ਹੀ ਕਰਾਤਾ, ਤੂੰ ਬੰਦ ਹੀ ਕਰਾਤਾ ਏ ਕਿ ਚੱਲਦਾ? ਆ ਜਾ, ਆ ਜਾ, ਭੇਜ ਜਾਂਗੇ। ਲਓ ਜੀ, ਕਰੋ ਦਰਸ਼ਨ ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਨੰਦੇੜ ਦੀ ਜਿਹੜੀ ਡਿਉਢੀ ਆ।
ਚੱਲਾਂਗੇ ਗੁਰਦੁਆਰੇ ਪੁੱਤ, ਆਪਾਂ ਜੂੜੇ ਜਮਾ ਕਰਾ ਕੇ ਆਈਏ।
ਦੇਖੋ ਪੂਰਾ ਇੱਥੇ ਸੰਗਤ ਦਾ ਇਕੱਠ।
ਜਮਾ ਕਰਾ ਆਈਏ ਅੱਜ।
ਚਲੋ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਆ ਗਏ ਆ ਇੱਧਰ, ਆਏ ਆ ਗੁਰੂ ਕਾ ਬਾਗ ਤੇ ਸੱਚਖੰਡ ਸਾਹਿਬ ਉੱਧਰ ਜਾ ਆਏ ਸੀਗੇ। ਸ਼ਬਦ ਮੋਢਿਆਂ ਤੇ ਬੈਠੀ ਆ। ਗੋਬਿੰਦ ਬਾਗ ਸਾਹਿਬ, ਗੁਰਦੁਆਰਾ ਗੋਬਿੰਦ ਬਾਗ ਸਾਹਿਬ। ਇੱਥੇ ਲੇਜ਼ਰ ਸ਼ੋਅ ਚੱਲਦਾ ਹੈਗਾ, ਉਹ ਤੁਹਾਨੂੰ ਦਿਖਾਵਾਂਗੇ, ਕਰਾਵਾਂਗੇ ਦਰਸ਼ਨ। ਸੌਂ ਤਾਂ ਨਹੀਂ ਗਿਆ ਸ਼ਬਦ? ਓਏ ਸ਼ਬਦ, ਮੈਂ ਕਿਹਾ ਸੌਂ ਨਾ ਗਈ ਹੋਵੇ।
ਰਤਨ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਗੁਣ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ, ਕੈਸੀ ਆਰਤੀ ਹੋਏ, ਕੈਸੀ ਆਰਤੀ ਹੋਏ।
ਸੰਗਤਾਂ ਚੱਲ ਗਈਆਂ ਲੇਜ਼ਰ ਸ਼ੋਅ ਵੇਖ ਕੇ।